ਇਧਰਲੇ ਪਾਸੇ ਬਲਕਾਰ ਛੇ ਸੌ ਚੁਰੰਜਾ ਕੰਬਾਈਨ ਖੜੀ ਹੋਈ। ਇਧਰ ਪਾਪੜ ਜੇ ਰੱਖੀ ਬੈਠੇ ਆ ਇਹ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਜਿਹੜਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਚਾਲੀ ਮੁਕਤਿਆਂ ਦੀ ਪਾਵਨ ਧਰਤੀ ਸ਼੍ਰੀ ਮੁਕਤਸਰ ਸਾਹਿਬ। ਤੇ ਇੱਥੇ ਜਿਹੜਾ ਮਾਘੀ ਦਾ ਮੇਲਾ ਹਰ ਸਾਲ ਲੱਗਦਾ ਵਾ, ਆਪਾਂ ਪਹੁੰਚਦੇ ਹੁੰਦੇ ਆ ਨਾ। ਤੇ ਆਪਾਂ ਤੁਹਾਨੂੰ ਅੱਜ ਜਿਹੜਾ ਸਾਰਾ ਇਹ ਮੇਲਾ ਦਿਖਾਵਾਂਗੇ ਘੁੰਮ ਫਿਰ ਕੇ, ਨਾਲੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਤੇ ਉੱਥੋਂ ਦੇ ਦਰਸ਼ਨ ਕਰਵਾਵਾਂਗੇ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਤੇ ਸੰਗਤ ਦੇ ਰੂਬਰੂ ਕਰਾਵਾਂਗੇ। ਆਪਾਂ ਤੁਹਾਨੂੰ ਜੋ ਵੀ ਜਿਵੇਂ ਦਾ ਪ੍ਰੋਗਰਾਮ ਆ ਨਾ, ਉਹ ਆਪਾਂ ਤੁਹਾਨੂੰ ਸਾਰਾ ਇਸ ਵਿੱਚ ਦਿਖਾਵਾਂਗੇ। ਤੇ ਆਪਾਂ ਹਰ ਸਾਲ ਇੱਥੇ ਮੈਡੀਕਲ ਕੈਂਪ ਵੀ ਲਾਉਣੇ ਆ। ਬਸ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਨਾ, ਫ੍ਰੀ ਦਵਾਈਆਂ ਦਾ ਲੰਗਰ ਜਿਹੜਾ ਲਾਇਆ ਹੋਇਆ ਵਾ, ਤੇ ਨਾਲ ਆਪਣਾ ਜਿਹੜਾ ਖੂਨਦਾਨ ਕੈਂਪ ਉਹ ਵੀ ਆਪਾਂ ਲਾਉਣੇ ਆ ਹਰ ਸਾਲ। ਤੇ ਜਿਹੜਾ ਵੀ ਮੇਲਾ ਆਪਾਂ ਤੁਹਾਡੇ ਨਾਲ ਅੱਜ ਕਰਦੇ ਸਾਂਝਾ।
ਭਰਿਆ ਰਹਿੰਦਾ ਮੇਲਾ ਇੱਥੇ, ਮੇਲਾ ਵੇਖਣ ਵਾਲਾ ਜੀ।
ਹਾਂਜੀ, ਇਸ ਵਕਤ ਆਪਾਂ ਜਿਹੜਾ ਬੱਸ ਸਟੈਂਡ ਦੇ ਬਿਲਕੁਲ ਕੋਲੇ ਸੀ, ਜਿਹੜਾ ਮਲੋਟ ਰੋਡ ਤੇ ਆ। ਤੇ ਇਸ ਵਾਰ ਜਿਹੜਾ ਲੋਕਾਂ ਦਾ ਇਕੱਠ ਆ ਉਹ ਥੋੜਾ ਜਿਹਾ ਹਜੇ ਸ਼ਾਂਤਮਈ ਜਿਹਾ ਲੱਗਦਾ ਵਾ, ਇੰਨਾ ਹਜੇ ਭੀੜ ਹੈ ਨੀ ਗੀ ਇੰਨੀ। ਤੇ ਕਾਫੀ ਇਧਰਲੇ ਪਾਸੇ ਵੀ ਦਸਤਾਰ ਜਿਹੜੀ ਉਹ ਸਿਖਲਾਈ ਦਾ ਕੰਮ ਚੱਲ ਰਿਹਾ ਵਾ, ਇੱਧਰ ਵੀਰ ਦਸਤਾਰ ਬੰਨ੍ਹ ਰਹੇ ਆ। ਤੇ ਇਧਰਲੇ ਪਾਸੇ ਗੁਰੂ ਸਾਹਿਬ ਦੀਆਂ ਜਿਹੜੀਆਂ ਫੋਟੋਆਂ ਉਹ ਇੱਧਰ ਰੱਖੀਆਂ ਹੋਈਆਂ। ਤੇ ਇਧਰਲੇ ਪਾਸੇ ਬਈ ਕਲੋਨ ਸਫੈਦੇ ਹੀ ਸਫੈਦੇ ਉਹ ਰੱਖੀ ਬੈਠੇ ਆ। ਤੇ ਕਿਧਰੇ ਬਾਈ ਜੀ ਆ ਜਿਹੜਾ ਆਪਣਾ ਟੈਟੂ ਵਾਲਾ ਕੰਮ ਉਹ ਚੱਲ ਰਿਹਾ ਵਾ। ਤੇ ਇਧਰਲੇ ਪਾਸੇ ਬਾਈ ਦੇਖੋ ਸੇਲਾਂ ਲੱਗੀਆਂ ਹੋਈਆਂ ਕੱਪੜਿਆਂ ਦੀਆਂ, ਨਾਲੇ ਗਰਮ ਕੱਪੜਿਆਂ ਦੀਆਂ, ਕੋਟਾਂ ਪੈਂਟਾਂ ਦੀਆਂ ਜਿਹੜੀਆਂ ਸੇਲਾਂ ਲੱਗੀਆਂ ਹੋਈਆਂ, ਤੇ ਜਿਨ੍ਹਾਂ ਨੇ ਖਰੀਦਦਾਰੀ ਕਰਨੀ ਉਹ ਕਰੀ ਜਾਂਦੇ ਆ। ਤੇ ਨਾਲ ਨਾਲ ਇਧਰਲੇ ਪਾਸੇ ਫਰੂਟਾਂ ਦਾ, ਖਾਣ ਪੀਣ ਦਾ ਜਿਹੜਾ ਉਹ ਵੀ ਚੱਲੀ ਜਾਂਦਾ ਵਾ। ਤੇ ਸਟੱਡੀ ਲੋਨ ਬਈ ਇੱਧਰ ਸਟੱਡੀ ਲੋਨ ਵਾਲੇ ਵੀ ਬੈਠੇ ਹੋਏ ਆ ਵਿੱਚ। ਤੇ ਹਾਂ ਬਰਾੜ ਐਗਰੋ ਵਾਲੇ, ਤੇ ਇਹ ਵੀ ਆਪਦੀਆਂ ਮਸ਼ੀਨਾਂ ਜਿਹੜੀਆਂ ਕੱਢ ਕੇ ਬਾਹਰ ਰੱਖੀ ਖੜੇ ਆ। ਇੱਥੋਂ ਬਾਈ ਵਰਗੇ ਕਹਿੰਦੇ ਆਪਾਂ ਪੀ ਕੇ ਚਾਹ ਪਹਿਲਾਂ ਬਾ ਦਿਓ ਬਾਟਾ ਜੀ, ਚਾਹ ਪੀ ਕੇ ਤੇ ਫੇਰ ਆਪਾਂ ਚੱਲਾਂਗੇ ਅੱਗੇ। ਇੱਥੇ ਚਾਹ ਪਕੌੜਿਆਂ ਦਾ ਲੰਗਰ ਲੱਗਾ ਸੀਗਾ, ਤੇ ਆਪਾਂ ਵੀ ਜਿਹੜਾ ਇੱਥੋਂ ਛਕ ਕੇ ਚਾਹ ਪਾਣੀ ਦਾ ਲੰਗਰ ਜਿਹੜਾ ਪਕੌੜਿਆਂ ਦਾ, ਤੇ ਅੱਗੇ ਚੱਲਾਂਗੇ। ਇਧਰਲੇ ਪਾਸੇ ਵੀਰ ਜਿਹੜੇ ਗਰਮ ਜਲੇਬੀਆਂ ਦਾ ਜਿਹੜਾ ਚੌਲਾਂ ਦਾ ਲੰਗਰ ਜਿਹੜਾ ਟਰੈਕਟਰ ਤੇ ਚੱਲ ਫਿਰ ਕੇ ਵਰਤਾ ਰਹੇ ਆ।
ਕਿੰਨੇ ਦਾ ਇਹ, ਕਿੰਨੇ ਦਾ? ਪਚਾਸ ਕਾ।
ਯਾਰ ਪੰਜਾਹ ਦਾ ਵਧੀਆ, ਡੇਢ ਲੱਖ ਦੀ ਤਾਂ ਟਿਕਟ ਹੀ ਆ ਕੈਨੇਡਾ ਦੀ ਪਤੰਦਰਾ।
ਤਾਂ ਕਿੰਨਾ ਚੜਦਾ ਇਹ?
ਕਿੰਨਾ ਕੁ ਉੱਪਰ ਚੱਲਦਾ ਇਹ? ਚੜਾ ਕੇ ਵੇਖੀ।
ਬੰਦਾ ਬਹਿ ਜੂ ਉੱਪਰ, ਛੱਡ ਕੇ ਉੱਪਰ ਕਰਕੇ।
ਜਦੋਂ ਨੂੰ ਮੋਸ਼ਨ ਫੜਦਾ ਉਦੋਂ ਤੋਂ ਉਹਨੂੰ ਫੜ ਲੈਣਾ।
ਛੋੜ ਦੇ ਤੂੰ। ਅਰੇ ਨਹੀਂ, ਛੋੜ ਦੇ ਨਾ,
ਨਹੀਂ ਜਾਂਦਾ, ਨਹੀਂ ਜਾਂਦਾ ਯਾਰ, ਫੜ ਲੈਣਾ ਮੈਂ ਹੋ ਜਾਣਾ।
ਛੋੜ ਦੇ, ਲੈ ਫੜ ਕੇ ਲੈ ਜਾ, ਆ ਜਾ ਓਏ।
ਇਧਰਲੇ ਪਾਸੇ ਬਾਈ ਇਹ ਕਹਿੰਦਾ ਆਪਣਾ ਸਮਾਰਟ ਬਾਜ਼ਾਰ ਆ, ਤੇ ਇਧਰਲੇ ਪਾਸੇ ਐਗਰੀਕਲਚਰ ਦੇ ਜਿਹੜਾ ਸੰਦ ਹੁੰਦੇ ਆ, ਟਰੈਕਟਰ, ਮਸ਼ੀਨਾਂ, ਤੇ ਉਹਨਾਂ ਦਾ ਜਿਹੜਾ ਇਧਰਲੇ ਪਾਸੇ ਮੇਲਾ ਲੱਗਦਾ ਹੁੰਦਾ ਵਾ। ਤੇ ਲੰਗਰ ਜਿਹੜੇ ਥਾਂ ਥਾਂ ਤੇ ਲੱਗੇ ਹੋਏ ਆ ਜਗ੍ਹਾ ਤੇ ਹਨਾ, ਤੇ ਜਿਹੜੀਆਂ ਸੇਲਾਂ ਕੱਪੜਿਆਂ ਦੀਆਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ। ਤੇ ਇਧਰਲੇ ਪਾਸੇ ਵੀ ਜਿਹੜੀਆਂ ਇਹ ਮਸ਼ੀਨਾਂ, ਤੇ ਲੋਕ ਇਹਨਾਂ ਨੂੰ ਵੀ ਮੇਲੇ ਦੇ ਵਿੱਚ ਦੇਖਣ ਆਉਂਦੇ ਆ, ਖਰੀਦਣ ਆਉਂਦੇ ਆ। ਤੇ ਨਵੇਂ ਨਵੀਆਂ ਢੰਗ ਦੀਆਂ ਮਸ਼ੀਨਾਂ ਜਿਹੜੀਆਂ ਤਿਆਰ ਹੋ ਕੇ ਆਉਂਦੀਆਂ। ਤੇ ਇਧਰਲੇ ਪਾਸੇ ਆ ਦੇਖੋ ਬਈ, ਆ ਤਾਂ ਚੌੜੇ ਬਾਜ਼ਾਰ ਵਾਂਗੂ ਤੇ ਸੇਲਾਂ ਲਾਈ ਬੈਠੇ, ਤੰਬੂ ਲਾਈ ਬੈਠੇ ਪੱਕਾ ਹੀ ਆਪਦਾ ਬਈ, ਤੇ ਸ਼ਾਪਿੰਗ ਕਰੀ ਜਾਂਦੇ। ਬਹੁਤ ਸਸਤਾ ਹੁੰਦਾ ਸਮਾਨ ਹੈ ਨਾ ਇੱਥੇ। ਇਧਰਲੇ ਪਾਸੇ ਬਲਕਾਰ ਛੇ ਸੌ ਚੁਰੰਜਾ ਕੰਬਾਈਨ ਖੜੀ ਹੋਈ, ਤੇ ਇਧਰਲੇ ਪਾਸੇ ਆਹ ਟਰੈਕਟਰ ਖੜੇ ਹੋਏ ਆ। ਕਿਹੜਾ ਇਹ? ਪੰਜਾਹ ਗਿਆਰਾਂ, ਪੰਤਾਲੀ ਗਿਆਰਾਂ, ਤੇ ਕਿਹੜੇ ਇਹ ਕਾਹਦੇ ਆ ਬਈ? ਵੀਰ ਐਗਰੋਟੈਕ ਪੰਤਾਲੀ ਗਿਆਰਾਂ। ਤੇ ਇਧਰਲੇ ਪਾਸੇ ਇਹ ਸੋਨਾਲੀਕਾ ਵਾਲੇ ਖੜੇ ਆ। ਤਾਂ ਸਾਰਾ ਜਿਹੜਾ ਇਧਰਲੇ ਪਾਸੇ ਦਾ ਸਿਸਟਮ ਆ, ਇਹ ਸੋਨਾਲੀਕਾ ਵਾਲਿਆਂ ਦਾ। ਪੁਲਿਸ ਦੀ ਡਿਊਟੀ ਹਰ ਨਾਕੇ ਤੇ ਲੱਗੀ ਹੋਈ ਆ, ਤੇ ਬਹੁਤ ਜ਼ਿਆਦਾ ਜਿਹੜੀ ਪੁਲਿਸ ਦੀ ਜ਼ਿੰਮੇਵਾਰੀ ਆ ਇਸ ਮੇਲੇ ਤੇ। ਇੱਥੇ ਗੱਡੀ ਹੋ ਗਈ ਬੰਦ, ਧੱਕਾ ਲਾਈ ਜਾਂਦੇ ਆ। ਤੇ ਇੱਥੋਂ ਬਈ ਜਿਹੜਾ ਮੇਲਾ ਇਹ ਵਾਹਵਾ ਭਰਨਾ ਸ਼ੁਰੂ ਹੋ ਗਿਆ ਵਾ। ਮਗਰ ਇਹ ਬੱਸ ਸਟੈਂਡ ਕੋਲੇ ਥੋੜਾ ਹਿਸਾਬ ਜਿਹਾ ਸੀ। ਮਠਿਆਈਆਂ ਵਾਲੀਆਂ ਦੁਕਾਨਾਂ, ਇਧਰਲੇ ਪਾਸੇ ਪਾਪੜ ਜੇ ਰੱਖੇ ਹੋਏ ਆ। ਕਿੰਨੇ ਦੀਆਂ ਜਰਾਬਾਂ? ਸੌ ਦੀਆਂ ਬਾਰਾਂ, ਸੌ ਦੀਆਂ ਬਾਰਾਂ ਜਰਾਬਾਂ। ਗੁਰੂ ਕਾ ਲੰਗਰ, ਇਧਰਲੇ ਪਾਸੇ ਵੀ ਗਰਮ ਪਕੌੜਿਆਂ ਦਾ ਲੰਗਰ ਲਾਇਆ ਹੋਇਆ ਵਾ।
ਪਕੌੜੇ, ਗਰਮ ਜਲੇਬੀ, ਗਰਮ ਚਾਹ ਛਕ ਕੇ ਜਾਓ ਵੀਰ ਜੀ, ਆ ਜਾਓ।
ਇਧਰਲੇ ਪਾਸੇ ਬਾਈ ਰੱਖੀ ਬੈਠਾ ਹੋਇਆ ਕਵਰ ਮੋਬਾਈਲਾਂ ਦੇ। ਕਿੰਨੇ ਤੋਂ ਸ਼ੁਰੂ ਆ ਮੋਬਾਈਲ ਕਵਰ? ਸੌ ਰੁਪਏ ਦੀ, ਸੌ ਸੌ ਰੁਪਏ ਦੀ ਸੇਲ ਬਾਈ ਨੇ ਕਵਰਾਂ ਵਾਲੀ ਲਾਈ ਹੋਈ ਆ। ਸਾਰੇ ਫੋਨਾਂ ਦੇ ਅੱਗੇ ਅਲੱਗ-ਅਲੱਗ? ਅੱਛਾ ਠੀਕ ਆ ਭਰਾ, ਓਕੇ ਓਕੇ।
ਇਧਰ ਅੰਗਹੀਨਾਂ ਲਈ ਫ੍ਰੀ ਸੇਵਾ ਮੇਲਾ ਮਾਘੀ ਤੇ। ਤੇ ਈ ਰਿਕਸ਼ੇ ਵਾਲੇ ਬਾਈ ਹੋਣਾ ਨੇ ਜਿਹੜਾ ਅੰਗਹੀਨ ਜਿਹੜੇ ਲੋਕ ਆ, ਜਿਹੜੇ ਤੁਰ ਫਿਰ ਕੇ ਨਹੀਂ ਜਾ ਸਕਦੇ, ਉਹਨਾਂ ਵਾਸਤੇ ਉਹਨਾਂ ਨੇ ਫ੍ਰੀ ਸੇਵਾ ਲਾਈ ਹੋਈ ਆ। ਇਧਰਲੇ ਪਾਸੇ ਚੀਨੀ ਦੇ ਭਾਂਡੇ ਤੇ ਇਹਨਾਂ ਨੇ ਵੀ ਜਿਹੜੀ ਸੇਲ ਲਾਈ ਆ। ਸਾਡਾ ਨੰਬਰਦਾਰ ਸਾਹਿਬ ਲੈ ਕੇ ਜਾਊਗਾ ਲੱਗਦਾ ਗਲਾਸ। ਪਚਾਸ ਕੇ ਦੋ। ਇਹ ਚੀਨੀ ਆ ਸਾਰੀ।
ये बहुत जना के बहुत जना के ये कहाँ बनते? खुर्जा में बने हुए, सब खुर्जा का माल है यूपी का, है ना? ये खुर्जे बनते यूपी।
ਅੱਛਾ, ਤੇ ਇਧਰਲੇ ਪਾਸੇ ਵੀ ਪਲਾਸਟਿਕ ਦੀ ਨਾਲ ਦੁਕਾਨ, ਇਹਨਾਂ ਨੇ ਬਾਈਆਂ ਉਹਨਾਂ ਨੇ ਸੇਲ ਲਾਈ ਹੋਈ ਆ। ਰੋਡ ਤੇ ਬਹੁਤ ਭੀੜ ਸੀਗੀ ਹਨਾ, ਤੇ ਇਧਰਲੇ ਪਾਸੇ ਦੇ ਵੀ ਦਰਬਾਰ ਸਾਹਿਬ ਜਾਇਆ ਜਾਂਦਾ ਸੀ ਹਨਾ ਸ਼ਾਰਟਕਟ, ਤੇ ਇੱਧਰ ਦੀ ਹੈ ਵੀ ਨੇੜੇ। ਤੇ ਅਸੀਂ ਹਾਂ ਤੇ ਅਸੀਂ ਇੱਧਰ ਦੀ ਆਏ ਆ ਕਿਉਂਕਿ ਉਧਰ ਦੀ ਲੋਕ ਇੱਕ ਪਾਸੇ ਤੁਰੇ ਜਾਂਦੇ ਤੇ ਭੀੜ ਵੀ ਬਹੁਤ ਜ਼ਿਆਦੀ ਆ ਨਾ। ਤੇ ਅਸੀਂ ਸਾਨੂੰ ਇੱਕ ਤੋਂ ਦੋ ਮਿੰਟ ਲੱਗੇ ਰੋਡ ਤੋਂ। ਅਸੀਂ ਆ ਦੇਖੋ ਗੇਟ ਨੰਬਰ ਪੰਜ ਇੱਧਰ ਦੀ ਅਸੀਂ ਆ ਗਏ ਆ। ਆ ਵੇਖੋ ਸੰਗਤ, ਜਿਨ੍ਹਾਂ ਨੂੰ ਪਤਾ ਉਹ ਤਾਂ ਇੱਧਰਲੇ ਪਾਸੇ ਦੀ ਹੋ ਕੇ ਤੇ ਇੱਧਰਲੇ ਪਾਸੇ ਦੀ ਜਾਂਦੀ ਆਉਂਦੀ ਆ ਨਾ। ਤੇ ਇੱਥੇ ਅਸੀਂ ਹੁਣ ਜਿਹੜਾ ਲਾਉਣੇ ਆ ਜੋੜੇ, ਤੇ ਫਿਰ ਅਸੀਂ ਗੇਟ ਨੰਬਰ ਪੰਜ ਤੋਂ ਐਂਟਰੀ ਕਰਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ। ਅਸੀਂ ਇੱਥੇ ਆ ਗਏ ਆ। ਇੱਧਰਲੇ ਪਾਸੇ ਦੀ ਆ ਜਿਹੜਾ ਸਾਹਮਣੇ ਗੇਟ ਆ ਤੇ ਆ ਸਾਹਮਣੇ ਸਰੋਵਰ, ਤੇ ਧੁੰਦ ਵੀ ਕਾਫੀ ਆ ਤੇ ਸੰਗਤ ਦਾ ਜਿਹੜਾ ਆਉਣਾ ਜਾਣਾ ਹੁਣ ਥੋੜਾ ਜਿਹਾ ਤੇਜ਼ ਹੁੰਦਾ ਹੋਇਆ। ਸਰੋਵਰ ਦੇ ਵਿੱਚ ਕੋਈ ਅਣਹੋਣੀ ਨਾ ਵਰਤ ਜਾਵੇ, ਇਸ ਕਰਕੇ ਜਿਹੜੀ ਸਿਕਿਉਰਿਟੀ ਵੀ ਲੱਗੀ ਹੋਈ ਆ ਵੀਰਾਂ ਦਾ ਜਿਹੜਾ ਇਹਨਾਂ ਦਾ, ਜਿਨ੍ਹਾਂ ਦੇ ਔਰੰਜ ਕਲਰ ਦੀਆਂ ਜੈਕਟਾਂ ਪਾਈਆਂ ਹੋਈਆਂ, ਇਹ ਇਹਨਾਂ ਵੀਰਾਂ ਨੇ ਜਿਹੜੀ ਨਿਗਰਾਨੀ ਰੱਖਣੀ ਆ ਨਾ ਆਸੇ-ਪਾਸੇ ਸਾਰੇ ਜਿਹੜਾ ਇਹ ਮੁੰਡੇ ਜਿਹੜੇ ਲੱਗੇ ਹੋਏ ਆ, ਜਿੰਨੇ ਵੀ ਫੌਜੀ ਵੀਰ ਆ ਜਾਂ ਇਹ ਹਨਾ, ਤੇ ਇਹਨਾਂ ਦੀ ਡਿਊਟੀ ਆਸੇ-ਪਾਸੇ ਜਿਹੜਾ ਸਰੋਵਰ ਦੇ ਵਿੱਚ ਕੋਈ ਰੱਬ ਨਾ ਕਰੇ ਕੋਈ ਅਣਹੋਣੀ ਵਰਤਦੀ ਆ ਤਾਂ ਉਹਦੇ ਵਾਸਤੇ ਜਿਹੜੇ ਇਹ ਵੀਰ ਉਪਲਬਧ ਨੇ ਇੱਥੇ। ਗੁਰਦੁਆਰਾ ਤੰਬੂ ਸਾਹਿਬ ਤੇ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਪਹਿਲਾਂ ਆਪਾਂ ਕਰਵਾਉਣੇ ਤੁਹਾਨੂੰ ਦਰਸ਼ਨ ਦੀਦਾਰੇ। ਗੁਰਦੁਆਰਾ ਤੰਬੂ ਸਾਹਿਬ, ਗੁਰਦੁਆਰਾ ਮਾਤਾ ਭਾਗ ਕੌਰ, ਤੇ ਇੱਧਰ ਆਪਾਂ ਤੁਹਾਨੂੰ ਪਹਿਲਾਂ ਕਰਵਾਉਣੇ ਆ ਦਰਸ਼ਨ ਦੀਦਾਰੇ।
ਭੁਜੀਏ ਬਦਾਨੇ ਦਾ ਜਿਹੜਾ ਲੰਗਰ ਚੱਲ ਰਿਹਾ ਵਾ। ਤੇ ਇਧਰਲੇ ਪਾਸੇ ਚਾਹ ਦਾ ਲੰਗਰ ਜਿਹੜਾ ਉਹ ਇੱਧਰ ਤਿਆਰ ਕਰੀ ਜਾਂਦੇ ਨੇ ਸੇਵਾਦਾਰ। ਤੇ ਇੱਧਰ ਬਾਈਆਂ ਮਾਈਆਂ ਬੀਬੀਆਂ ਜਿਹੜਾ ਕਰ ਰਹੀਆਂ ਨੇ ਭਾਂਡਿਆਂ ਦੀ ਸੇਵਾ। ਤੇ ਆ ਸਾਹਮਣੇ ਦਰਬਾਰ ਸਾਹਿਬ ਆ ਗਿਆ, ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਟੁੱਟੀ ਗੰਢੀ। ਤੇ ਪਹਿਲਾਂ ਵੀ ਦੱਸਿਆ ਸੀ ਹਨਾ ਵੀ ਭੀੜ ਜਿਹੜੀ ਘੱਟ ਹੈ ਐਤਕਾਰ, ਸੰਗਤ ਬਹੁਤ ਜ਼ਿਆਦਾ ਘੱਟ ਆ। ਅੱਗੇ ਤਾਂ ਇੱਥੋਂ ਤੱਕ ਜਿਹੜੀ ਸੰਗਤ ਲੱਗੀ ਹੁੰਦੀ, ਲਾਈਨ ਲੱਗ ਜਾਂਦੀ ਹੁੰਦੀ ਹਨਾ। ਤੇ ਫਿਲਹਾਲ ਹੁਣ ਤਾਂ ਜਿਹੜਾ ਠੀਕ ਹੀ ਲੱਗ ਰਿਹਾ ਵਾ, ਸਿੰਪਲ ਹੀ ਆ ਕੰਮ।
ਤੇ ਦੂਜਾ ਬਾਈ ਕਿੱਧਰ ਗਿਆ?
ਗੁਰੂ ਸਾਹਿਬ ਦੇ ਕਰਕੇ ਦਰਸ਼ਨ ਆਪਾਂ ਆ ਗਏ ਹਾਂ ਬਾਹਰ ਦਰਬਾਰ ਸਾਹਿਬ ਤੋਂ। ਹੁਣ ਥੋੜੀ ਥੋੜੀ ਜਿਹੜੀ ਧੁੱਪ ਨਿਕਲਣੀ ਹੋ ਗਈ ਆ ਸ਼ੁਰੂ, ਤੇ ਸੰਗਤ ਦਾ ਵੀ ਥੋੜਾ ਜਿਹਾ ਜਿਹੜਾ ਵਾਧਾ ਹੁੰਦਾ ਹੋਇਆ ਜਿਹੜਾ ਹਨਾ ਆਪਾਂ ਨੂੰ ਦਿਸ ਰਿਹਾ ਵਾ। ਤੇ ਪਹਿਲਾਂ ਤਾਂ ਦਰਬਾਰ ਸਾਹਿਬ ਜਿਹੜਾ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜਿਹੜਾ ਦੀਂਦਾ ਨਹੀਂ ਸੀ ਹਨਾ, ਹੁਣ ਤਾਂ ਪਰਲਾ ਪਾਸਾ ਵੀ ਜਿਹੜਾ ਸਾਫ਼ ਜਿਹਾ ਹੋ ਗਿਆ ਵਾ। ਆ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਵਿੱਚ ਜਿਹੜੀ ਧੁੱਪ ਨਿਕਲ ਆਈ ਆ। ਇਸ ਬੰਨ ਦੇ ਨਾਲ ਜਿਹੜਾ ਆਪਣਾ ਨੀਲਾ ਘੋੜਾ ਬੰਨਿਆ ਸੀਗਾ, ਤੇ ਆਸੇ-ਪਾਸੇ ਜਿਹੜਾ ਇਹ ਬਹੁਤ ਵਧੀਆ ਨਿੱਕੀ ਨਿੱਕੀ ਇੱਟ ਬਣਾ ਕੇ ਤੇ ਤੇ ਬਾਉਂਡਰੀ ਬਹੁਤ ਵਧੀਆ ਕੀਤੀ ਆ। ਤੇ ਇਧਰਲੇ ਪਾਸੇ ਇਧਰਲੇ ਪਾਸੇ ਹੈਗਾ ਜਿਹੜਾ ਕੜਾਹ ਪ੍ਰਸ਼ਾਦ ਇਧਰਲੇ ਪਾਸੇ ਮਿਲਦਾ ਵਾ ਨਾ, ਤੇ ਸੰਗਤ ਇਧਰਲੇ ਪਾਸੋਂ ਵੀ ਨਿਕਲ ਆਉਂਦੀ ਗੇਟ ਚੋਂ। ਉਹ ਲੈ ਲਓ ਉਧਰ, ਇੱਧਰ ਆ ਜਾਓ। ਇਤਿਹਾਸਕ ਜਿਹੜਾ ਗੁਰਸਿੱਖੀ ਨੇ ਰਿਲੇਟਡ ਇੱਧਰ ਪੇਪਰ ਲਿਆ ਜਾ ਰਿਹਾ ਵਾ ਹਨਾ, ਤੇ ਬਹੁਤ ਜਿਹੜੇ ਸੰਗਤ ਆ ਜਿਹੜੀ ਉਹ ਬਹੁਤ ਦਿਲਚਸਪੀ ਨਾਲ ਜਿਹੜਾ ਪੇਪਰ ਦੇ ਰਹੇ ਆ।
ਸਵਰਨ ਸਿੰਘ ਵੀ
ਇੱਧਰ ਸਾਡੇ ਪਿੰਡ ਦੇ ਸਵਰਨ ਸਿੰਘ ਫੌਜੀ, ਗੁਰਪ੍ਰੀਤ ਸਿੰਘ ਫੌਜੀ, ਇਹ ਵੀ ਪੇਪਰ ਦੇ ਰਹੇ ਆ।
ਇਹ ਵੀ ਕਰ ਰਹੇ ਆ,
ਤੇ ਬਹੁਤ ਵਧੀਆ ਇਹਦੇ ਨਾਲ ਜੇ ਕਿਸੇ ਨੂੰ ਨਹੀਂ ਵੀ ਆਉਂਦਾ, ਜੇ ਮਤਲਬ ਪੁੱਛ ਕੇ ਕਰਾਂਗੇ ਆਪਾਂ।
ਬਾਰੀ ਦੇ ਆ।
ਆਪਣਾ ਕਿਸੇ ਤੋਂ ਪੁੱਛ ਕੇ ਕਰ ਲਈ, ਉਹ ਹਮੇਸ਼ਾ ਲਈ ਆਪਣੇ ਦਿਮਾਗ 'ਚ ਵੜ ਕੇ ਰਹਿ ਜਾਣੀ ਹੈ ਨਾ। ਤੇ ਬਹੁਤ ਵਧੀਆ ਜਿਹੜਾ ਇਹ ਵੀ ਉਪਰਾਲਾ ਕੀਤਾ ਜਾ ਰਿਹਾ ਵਾ। ਵਿਕਾਸ ਫਾਊਂਡੇਸ਼ਨ ਗੁਰਬਾਣੀ ਦਾ ਲੰਗਰ, ਗੁਰਬਾਣੀ ਅਤੇ ਸਿੱਖ ਇਤਿਹਾਸ ਦੇ ਸਵਾਲਾਂ ਦੇ ਜਵਾਬ ਦੇਵੋ ਤਾਂ ਇਨਾਮ ਪਾਓ। ਪਿੰਡਾਂ ਤੇ ਸ਼ਹਿਰਾਂ ਵਿੱਚ ਦਸਤਾਰ ਕੈਂਪ ਲਗਵਾਉਣ ਲਈ ਵੀ ਜਿਹੜਾ ਸੰਪਰਕ ਕਰ ਸਕਦੇ ਆ। ਜਾ ਰਿਹਾ ਮੈਂ ਪਹਿਲੀ ਵਾਰ ਜਾ ਰਿਹਾ ਮੈਂ ਇੱਧਰਲੇ ਪਾਸੇ ਨਾ ਅਜਾਇਬ ਘਰ ਆ ਤੇ ਮਾਈ ਭਾਗੋ ਯਾਦਗਾਰੀ ਅਜਾਇਬ ਘਰ, ਤੇ ਸੰਗਤ ਜਿਹੜੀ ਆ ਰਹੀ ਆ, ਆਪਾਂ ਜਾ ਰਹੇ ਆ। ਅਲਾਉ ਨਹੀਂ ਸੀਗੀ, ਉਹਨਾਂ ਨੇ ਬੰਦ ਕੀਤੀ ਹੋਈ ਸੀ, ਇਸ ਕਰਕੇ ਆਪਾਂ ਵੀ ਹਨਾ ਉਹ ਨਹੀਂ ਬਣਾਈ, ਕਿਉਂਕਿ ਆਪਾਂ ਰੂਲ ਦੇ ਖਿਲਾਫ ਨਹੀਂ ਜਾਣਾ ਚਾਹੁੰਦੇ ਵੇ, ਜੋ ਉਹਨਾਂ ਦੀ ਪਰੰਪਰਾ ਜਾਂ ਉਹਨਾਂ ਨੇ ਜਿਵੇਂ ਵੀ ਰੱਖਿਆ ਹੋਇਆ ਵਾ ਹਨਾ। ਤੇ ਆਪਾਂ ਉਹਨੂੰ ਤੁਹਾਨੂੰ ਇੰਨਾ ਦੱਸਤਾ ਵੀ ਇੱਥੇ ਅਜਾਇਬ ਘਰ ਵੀ ਆ ਹਨਾ, ਤੇ ਇਸੇ ਕਰਕੇ ਆਪਾਂ ਜਿਹੜੀ ਵੀਡੀਓ ਬਣਾਈ ਨੀ ਗੀ। ਹੁਣ ਬਣਿਆ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ। ਇਧਰ ਪਾਪੜ ਜੇ ਰੱਖੀ ਬੈਠੇ ਆ ਇਹ, ਇਹ ਮਿੱਠੇ ਹੁੰਦੇ ਆ ਪਰ ਮਿੱਟੀ ਮੁੱਟੀ ਇਹਨਾਂ ਤੇ ਪਈ ਜਾਂਦੀ ਆ ਐਵੇਂ। ਇੱਥੇ ਬਾਪੂ ਵਰਗੇ ਪ੍ਰਸ਼ਾਦਾ ਵਰਤਾਈ ਜਾਂਦੇ ਸੀ ਨਾ, ਇੱਥੋਂ ਆਪਾਂ ਛਕ ਲੈਂਦੇ ਆ। ਆਹ ਵਧੀਆ ਕੰਮ ਆ, ਠੀਕ ਆ। ਲਓ ਜੀ, ਬਾਪੂ ਜ਼ਿਆਦਾ ਕਾਹਲਾ ਲੱਗਦਾ।
ਕਰ ਸਕੀਏ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਸ ਦੇ ਵਿੱਚ ਹਿੰਦੂ ਨੂੰ ਵੀ ਇੱਕ ਅੱਖ ਦੇ ਨਾਲ ਦੇਖਿਆ ਜਾਂਦਾ ਸੀ, ਸਿੱਖ ਨੂੰ ਵੀ ਉਸੇ ਅੱਖ ਨਾਲ ਦੇਖਿਆ ਜਾਂਦਾ ਸੀ ਔਰ ਮੁਸਲਮਾਨ ਨੂੰ ਵੀ ਉਸੇ ਅੱਖ ਦੇ ਨਾਲ ਦੇਖਿਆ ਜਾਂਦਾ ਸੀ। ਸੋ ਮੈਂ ਸਾਰਿਆਂ ਨੂੰ ਇੰਤਜ਼ਾਰ ਕਰਦਾ ਕਿ ਦੋ ਹਜ਼ਾਰ ਸਤਾਈ ਦੇ
ਸਿੱਖ ਪੰਥਕ ਦੀ ਜਿਹੜੀ ਕਾਨਫਰੰਸ ਇੱਧਰਲੇ ਪਾਸੇ ਚੱਲ ਰਹੀ ਆ ਨਾ, ਭਾਈ ਅੰਮ੍ਰਿਤਪਾਲ ਸਿੰਘ।
ਕਰਨਗੇ। ਇਸ ਤੋਂ ਬਾਅਦ ਰਜੀਵ ਕੁਮਾਰ ਗੋਲੀ, ਰਜੀਵ ਕੁਮਾਰ ਜੀ ਤਿਆਰ ਰਹਿਣ।
ਮੇਲੇ ਦੇ ਵਿੱਚ ਮਨੋਰੰਜਨ ਦੇ ਲਈ ਤੇ ਝੂਲੇ ਆ ਜਿਹੜੇ ਬੱਚਿਆਂ ਲਈ ਜਾਂ ਜਿਹੜੇ ਮਨੋਰੰਜਨ ਕਰਨਾ, ਉਹ ਇੱਧਰਲੇ ਪਾਸੇ ਆ। ਇਧਰਲੇ ਪਾਸੇ ਆ ਜਿਹੜਾ ਗੇਟ ਬਣੇ ਹੋਏ ਆ ਨਾ, ਉਹਦੇ ਪਾਸੇ ਚੰਡੋਲਾਂ ਬਹੁਤ ਆ। ਤੇ ਇਹ ਵੀ ਸ਼ਾਇਦ ਟਿਕਟ ਆਵੇ, ਇਧਰਲੇ ਪਾਸੇ ਟਿਕਟ ਕਾਊਂਟਰ ਆ, ਤੇ ਟਿਕਟ ਦੇਖਦੇ ਕਿੰਨੇ ਰੁਪਈਏ। ਫਿਰ ਇੱਥੋਂ ਗੇਟ ਤੋਂ ਐਂਟਰੀ ਕਰਦੇ ਆ, ਫਿਰ ਇਸ ਰਸਤੇ ਵਿੱਚ ਦੀ ਲੰਘ ਕੇ ਤੇ ਮੇਲੇ ਦੇ ਵਿੱਚ ਦੀ ਜਾਂਦੇ ਆ, ਤੇ ਗਾਂਹ ਜਾ ਕੇ ਫੇਰ ਫੀਸ ਲੱਗਦੀ ਆ। ਕਿੰਨੀ ਆ ਟਿਕਟ ਕਾਊਂਟਰ ਇਹਦਾ ਇੱਥੋਂ ਪਤਾ ਲੱਗੂਗਾ।
ਆ ਸਾਹਮਣੇ ਇਧਰਲੇ ਪਾਸੇ ਬਹੁਤ ਜਿਹੜਾ ਰਸ਼ ਆ, ਉਹ ਚੰਡੋਲ ਸਭ ਤੋਂ ਵੱਡੀ ਇਧਰਲੇ ਪਾਸੇ ਵੀ ਹੈਗੀ ਆ। ਬੱਚਿਆਂ ਵਾਲੇ ਆ ਜਿਹੜੇ ਇਧਰਲੇ ਪਾਸੇ ਜਹਾਜ਼ ਉੱਡੀ ਜਾਂਦੇ ਆ ਹਨਾ। ਤੇ ਆਹ ਵੀ ਇੱਕ ਖਤਰਨਾਕ ਝੂਲਾ ਜਿਹਾ ਹੈਗਾ ਵਾ। ਇਧਰਲੇ ਪਾਸੇ ਟ੍ਰੇਨ ਚੱਲੀ ਜਾਂਦੀ ਆ ਨਾ। ਤੇ ਆਹ ਸਾਰੇ ਝੂਲੇ ਉਹ ਇਸ ਬਾਜ਼ਾਰ ਦੇ ਵਿੱਚ ਹੀ ਹੈਗੇ ਆ। ਤੀਹ ਰੁਪਏ ਸਿਰਫ ਐਂਟਰੀ ਫੀਸ ਹੈ ਇਹਦੀ, ਜਿਹੜੀ ਆਪਾਂ ਐਂਟਰ ਹੋ ਕੇ ਆਏ ਆ ਉੱਥੋਂ ਹਨਾ। ਉਸ ਤੋਂ ਬਾਅਦ ਇੱਥੇ ਅਲੱਗ ਤੋਂ ਜਿਹੜੀ ਆ ਜਿੰਨੇ ਵੀ ਜਿਹੜੇ ਪੀਂਘੇ ਦੇ ਝੂਟੇ ਲੈਣੇ ਆ ਜਾਂ ਜਿਵੇਂ ਦਾ ਵੀ ਹੈਗਾ, ਉਹ ਅਲੱਗ ਆ ਇੱਥੋਂ ਸਾਰਾ।
ਓ ਠੀਕ ਠੀਕ ਠੀਕ।
ਸ਼ਾਇਦ ਇੱਧਰਲੇ ਪਾਸੇ ਨਾ ਇਹ ਜਹਾਜ਼ ਬਣਾ ਰਹੇ ਸੀਗੇ ਤੇ ਆਹ ਇੱਧਰਲੇ ਪਾਸੇ ਅੱਧਾ ਕੁ ਸਿਸਟਮ ਇੱਧਰ ਰੱਖੀ ਬੈਠੇ ਆ ਤੇ ਅੱਧਾ ਕੁ ਇੱਧਰਲੇ ਪਾਸੇ ਆਵੇ। ਇੱਧਰਲੇ ਪਾਸੇ ਇੱਧਰਲੇ ਪਾਸੇ ਹੈਗਾ ਮੌਤ ਵਾਲਾ ਖੂਹ, ਜਿੱਥੇ ਕਾਰਾਂ ਕੂਰਾਂ ਮੋਟਰਸਾਈਕਲ ਭਜਾਉਂਦੇ, ਸਟੰਟ ਕਰਦੇ ਆ।
जल्दी जल्दी आगे आ जाओ जल्दी। पचास रुपए का टिकट है बुलेट वाली कलकत्ता गाड़ी बुलेट चलेगा, गाड़ी बुलेट चलेगा। बड़ी बड़ी दूर से बुलाए आपके लिए जगह देख कर आओ।
ਹਾਂਜੀ, ਤੇ ਅੱਜ ਦੇ ਆਪਾਂ ਵਲੌਗ 'ਚ ਤੁਹਾਨੂੰ ਦਿਖਾਇਆ ਸੀ ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਮੇਲਾ, ਮਾਘੀ ਦਾ ਮੇਲਾ। ਤੇ ਕਿਵੇਂ ਦੀ ਲੱਗੀ ਆਪਣੀ ਤੁਹਾਨੂੰ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਜਿਹੜੇ ਚੈਨਲ ਤੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਅਗਲੇ ਵਲੌਗ ਦੇ ਨਾਲ ਆਪਾਂ ਤੁਹਾਨੂੰ ਫੇਰ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।